ਸੰਮਤੀ ਤਾਂ ਲੱਗ
ਵਿੰਦਰ ਕੌਰ ਜੀ।
ਅੱਛਾ, ਵੋਟ ਪਾ ਆਏ ਹੋ ਤੁਸੀਂ?
ਹਾਂਜੀ।
ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਈ ਗਈ ਹੈ ਤੁਹਾਡੇ ਵੱਲੋਂ?
ਮੁੱਦੇ ਜੀ ਆਪਣੇ ਪਿੰਡ ਦੇ ਜੋ ਵੀ ਮਸਲੇ ਹਨ, ਸਾਰਿਆਂ ਨੂੰ ਦੇਖਦੇ ਹੋਏ ਆਪਾਂ ਹੀ ਸਰਕਾਰ ਨੂੰ, ਜੋ ਵੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਪਿੰਡ ਦੇ ਜੋ ਵੀ ਮਸਲੇ ਹਨ ਸਾਰੇ ਪੂਰੇ ਕੀਤੇ ਜਾਣ। ਇਸ ਕਰਕੇ ਅਸੀਂ ਆਪਣੇ ਸਾਰੇ ਸਹਿਯੋਗੀ ਸਾਰੇ ਸਹਿਯੋਗ ਦੇ ਰਹੇ ਆ।
ਤੇ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ ਵੋਟ
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਜੀ ਹੈਗੀ, ਬਹੁਤ ਵਧੀਆ ਤਰੀਕੇ ਨਾਲ VOTING ਹੋ ਰਹੀ ਆ, ਕੋਈ ਪਰੇਸ਼ਾਨੀ ਨਹੀਂ।
ਅੱਛਾ, ਨੌਜਵਾਨ ਘੱਟ ਆ ਰਹੇ ਨੇ VOTING ਕਰਨ ਲਈ ਤੇ ਮਹਿਲਾਵਾਂ ਵੀ ਘੱਟ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਵੋਟ ਹਰ ਇੱਕ ਇਨਸਾਨ ਨੂੰ ਪਾਉਣੀ ਚਾਹੀਦੀ ਹੈ। ਵੋਟ ਇੱਕ ਸਾਡਾ ਬਹੁਤ ਬੜਾ ਮੁੱਦਾ ਆ, ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ।
ਇਹ ਕੀ ਕਹਿਣਾ ਚਾਹੋਗੇ, ਅੱਜ ਵੋਟਾਂ ਹੋ ਰਹੀਆਂ ਨੇ ਜਿਹੜੀਆਂ?
ਸਰ, ਮੇਰਾ ਸਿੰਘ ਹੈ ਤੇ ਮੈਂ ਕਾਂਗਰਸ ਪਾਰਟੀ ਤੋਂ ਬਲਾਕ ਸੰਮਤੀ ਦਾ ਇਲੈਕਸ਼ਨ ਲੜ ਰਿਹਾ, ਵਾਰਡ ਨੰਬਰ ਕੋਟਲਾ ਨਿਹੰਗ ਜ਼ੋਨ ਤੋਂ।
ਤੇ ਕਿਸ ਤਰ੍ਹਾਂ ਦੇ ਇੰਤਜ਼ਾਮ ਠੀਕ ਨੇ ਸਾਰੇ?
ਹਾਂਜੀ ਸਰ, ਇੰਤਜ਼ਾਮ ਸਾਰੇ ਠੀਕ ਨੇ।
ਅੱਛਾ, ਠੰਡ ਦੇ ਬਾਵਜੂਦ ਵੀ ਲੋਕ ਪਹੁੰਚ ਰਹੇ ਨੇ, ਤੇ ਹੋਰ ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ ਲੋਕਾਂ ਦੇ?
ਸਰ, ਸਾਰੇ ਪ੍ਰਬੰਧ ਬਿਲਕੁਲ ਸਹੀ ਚੱਲ ਰਹੇ ਨੇ। ਪੰਚਾਇਤ ਨੇ, ਸਰਪੰਚ ਸਾਹਿਬ ਨੇ ਸਹਿਯੋਗ ਦਿੱਤਾ ਪੂਰੀ ਪਾਰਟੀ ਦਾ ਤੇ ਵਧੀਆ ਪ੍ਰਬੰਧ ਸਾਰੇ ਠੀਕ ਹੋਏ ਹੋਏ ਨੇ।
ਠੀਕ ਹੈ।
ਵੋਟਰ ਕਾਰਡ ਯਾਰ, ਵੋਟਰ ਕਾਰਡ।
ਇੱਕ ਨੰਬਰ ਉਧਰ ਹੈ।
ਨੰਬਰ ਮੇਰਾ ਹੈਗਾ, ਮੈਂ ਦੇ ਵੋਟਰ ਕਾਰਡ ਯਾਰ, ਵੋਟਰ ਕਾਰਡ।
ਇੱਕ ਨੰਬਰ ਉਧਰ ਹੈ।
ਨੰਬਰ ਮੇਰਾ ਹੈਗਾ, ਮੈਂ ਦੇਖਣ ਆਇਆ ਯਾਰ।
ਕੋਈ ਸਾਰੇ ਵਿਸਕੀ ਵਗੈਰਾ ਕਹਿੰਦੇ ਤੇ ਹੋਰ ਪਾਰਟੀਆਂ ਕਹਿੰਦੀਆਂ ਤੀਆਂ ਬਈ ਪਿੰਡ ਦੇ ਵਿੱਚ ਕੋਈ ਗਰੀਬ ਨਹੀਂ। ਅੱਜ ਦੀ ਦਿਹਾੜੀ 'ਚ ਮੈਂ 22 ਮਕਾਨ ਲੋਕਾਂ ਦੇ ਗਰੀਬਾਂ ਦੇ ਪਵਾਤੇ, ਪੱਕੇ ਮਕਾਨ ਬਣਵਾਤੇ। ਫਿਰ ਸਟੇਡੀਅਮ ਹੈ ਕੋਲ, ਜਾ ਕੇ ਦੇਖੋ ਉਹਦਾ ਨਕਸ਼ਾ ਕਿੱਦਾਂ ਦੀ ਨੁਹਾਰ ਬਦਲਤੀ, ਬੋਰ ਕਰਾਤੇ, ਆ ਪਾਈਪਲਾਈਨਾਂ ਪਾਤੀਆਂ ਸਿਰੇ ਤੇ ਸਿਰੇ ਤੱਕਰ, ਜਿਹੜੀਆਂ ਅੱਜ ਤੱਕ ਕਿਸੇ ਨੇ ਮਤਲਬ ਹਾਂ ਹਰੇਕ ਕੋਈ ਕਰ ਦਿੰਦਾ ਤਾਂ ਜ਼ਿੰਮੇਵਾਰੀ ਕੋਈ ਨਹੀਂ ਤਾ।
ਠੀਕ ਹੈ।
ਮੇਰਾ ਦਰਸ਼ਨ ਸਿੰਘ ਗਰੇਵਾਲ ਜੀ।
ਅੱਛਾ, ਤੁਹਾਡੇ ਪਿੰਡ ਵਿੱਚ ਸਾਂਝਾ ਬੂਥ ਲਗਾਇਆ ਗਿਆ ਤਿੰਨੇ ਪਾਰਟੀਆਂ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਇਹ ਮਤ ਦਾ ਦਾਨ ਹੈ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਹਰ ਇੱਕ ਪਾਰਟੀ ਤੋਂ ਨਿਰਲੇਪ ਹੈ। ਸਾਰੇ ਜਿਹਨੇ ਵੋਟਰ ਨੇ ਆਪਣੀ ਵੋਟ ਪਾਉਣੀ, ਆਪਣੇ ਮਨ ਨਾਲ ਪਾਉਣੀ ਹੈ। ਸਾਡੀ ਕੋਸ਼ਿਸ਼ ਇਹੀ ਹੈ ਵੀ ਜਿਹੜਾ ਸਾਡਾ ਆਪਸੀ ਭਾਈਚਾਰਾ ਉਹ ਬਣਿਆ ਰਹੇ, ਕਿਉਂਕਿ ਲੀਡਰਾਂ ਨੇ ਤਾਂ ਆਪਦੀਆਂ ਵੋਟਾਂ ਲੈ ਕੇ ਆਪਦੇ ਘਰੇ ਚਲੇ ਜਾਣਾ ਹੈ, ਜਿੱਤਣਾ ਇੱਕ ਨੇ, ਇੱਕ ਨੇ ਹਾਰਨਾ ਹੈ। ਪਰ ਮਸਲਾ ਇਹ ਹੈ ਵੀ ਸਾਡਾ ਜਿਹੜਾ ਫਿਰ ਅਸੀਂ ਚਾਹੁੰਦੇ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ। ਸਾਡਾ ਸ਼ੁਰੂ ਤੋਂ ਹੀ ਇਹੀ ਮਤਲਬ ਸਾਡਾ ਰਿਹਾ ਹੈ ਤਕਰੀਬਨ, ਜਦ ਦੀ ਅਸੀਂ ਸੋਝੀ ਸੰਭਾਲੀ ਹੈ, ਅਲੱਗ-ਅਲੱਗ ਬੂਥ ਅਸੀਂ ਨਹੀਂ ਲਾਉਂਦੇ, ਇੱਕ ਬੂਥ ਲਾਉਂਦੇ।
ਅੱਛਾ, ਕੀ ਅਪੀਲ, ਨੌਜਵਾਨ ਘੱਟ ਪਹੁੰਚ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਦੇਖੋ, ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਆਪਣੀ ਜਿਹੜੀ ਵੋਟ ਹੈਗੀ ਹੈ ਉਹਦਾ ਹੱਕ ਦਾ ਇਸਤੇਮਾਲ ਕਰੋ। ਫਿਰ ਆਪਾਂ ਬਾਅਦ 'ਚ ਤਾਂ ਰੌਲਾ ਪਾਉਂਦੇ ਹਾਂ ਜੀ ਇਹ ਨਹੀਂ ਹੋਇਆ, ਉਹ ਨਹੀਂ ਹੋਇਆ। ਹੁਣ ਸਮਾਂ ਹੈ, ਜੇਕਰ ਤੁਹਾਨੂੰ ਲੱਗਦਾ ਹੈ ਵੀ ਕੋਈ ਸਰਕਾਰ ਵਿੱਚ ਕੁਰੀਤੀ ਹੈ, ਕੋਈ ਕੁਛ ਹੈ, ਇਹ ਸਮਾਂ ਹੀ ਹੈ, ਸਮਾਂ ਹੁੰਦਾ ਹੈ। ਜੇ ਵਧੀਆ ਸਰਕਾਰ ਕਰ ਰਹੀ ਹੈ ਤਾਂ ਸਰਕਾਰ ਦੇ ਹੱਕ 'ਚ ਵੋਟ ਕਰੋ, ਜੇ ਨਹੀਂ ਵਧੀਆ ਕਰ ਰਹੀ ਤਾਂ ਉਹਦੇ ਖਿਲਾਫ ਫਿਰ ਭੁਗਤਣਾ ਜ਼ਰੂਰੀ ਹੈ। ਤਾਂ ਹੀ ਪਤਾ ਲੱਗੇਗਾ ਨਾ ਵੀ ਸਰਕਾਰ ਦੀ ਪਰਫਾਰਮੈਂਸ ਕੀ ਹੈ।
ਠੀਕ।
ਸੋ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ।
ਆ ਜਾਓ ਸਾਰੇ।
ਉਹ ਦੁਕਾਨ ਨਹੀਂ ਸੀ ਬਸ।
ਪ੍ਰਧਾਨ ਜੀ, ਸਿੱਟ ਕੇ ਗਿਆ ਮੈਂ ਦੁਕਾਨ 'ਚ। ਉਹ ਮੈਂ ਫਸਾ ਕੇ ਗਿਆ ਸਾਈਡ ਤੇ, ਉੱਥੇ ਦੇਖੋ ਕਿਹਨੇ ਖੋਲ੍ਹੇ ਸ਼ਟਰ ਪਹਿਲਾਂ, ਉਹਨੂੰ ਪੁੱਛੋ ਤਾਂ।
ਕਿਸ ਤਰ੍ਹਾਂ ਦੀ ਸਥਿਤੀ ਹੈ ਪੂਰੇ ਇਲਾਕੇ ਦੀ ਗੱਲ ਕਰੀਏ ਇਲੈਕਸ਼ਨ ਦੀ?
ਅੱਜ ਸੂਬੇ ਵਿੱਚ ਜਿਹੜਾ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੇ ਚੋਣ ਹੋ ਰਹੇ ਹੈਗੇ ਆ ਔਰ ਰੋਪੜ ਜ਼ਿਲ੍ਹੇ ਵਿੱਚ ਵੀ ਜਿਹੜਾ ਫੋਰਸ ਹੈਗੀ ਤੈਨਾਤ ਕੀਤੀ ਗਈ ਵੱਖ-ਵੱਖ ਥਾਵਾਂ ਤੇ, ਤੇ ਸਾਡੇ ਵੱਲੋਂ ਲਗਾਤਾਰ ਡੋਮੀਨੇਸ਼ਨ ਕੀਤਾ ਜਾ ਰਿਹਾ ਹੈ। ਸਾਡੇ ਸਾਰੇ ਜੀਓ, ਸਾਰੇ ਐਸਐਚਓਜ਼, ਪੈਟਰੋਲਿੰਗ ਪਾਰਟੀਆਂ ਤੇ ਪੋਲਿੰਗ ਪਾਰਟੀ ਜਿਹੜੀ ਹੈਗੀ ਨੇ ਡਿਊਟੀਆਂ ਤੇ ਹੈਗੀਆਂ ਨੇ ਔਰ ਲਗਾਤਾਰ ਸਾਡਾ ਇਹੀ ਮੰਤਵ ਹੈਗਾ ਕਿ ਡੋਮੀਨੇਟ ਕਰਕੇ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਕੋਈ ਘਟਨਾ ਹੋਣ ਨਾ ਦਿੱਤੀ ਜਾਵੇ ਔਰ ਬਿਲਕੁਲ smooth, free and fair manner ਜਿਹੜਾ ਇਲੈਕਸ਼ਨ ਉਹ ਕਰਾਇਆ ਜਾਵੇ।
ਸਰ, ਜਿਹੜੇ ਅਤੀ ਸੰਵੇਦਨਸ਼ੀਲ ਬੂਥ ਜਿਹੜੇ ਗਿਣੇ ਗਏ ਸੀ, ਉੱਥੇ ਪ੍ਰਬੰਧ ਇੱਥੇ ਨਾਲੋਂ ਜ਼ਿਆਦਾ ਹੋਏ?
ਬਿਲਕੁਲ, ਦੇਖੋ ਜੀ, ਜਿਹੜਾ ਸਾਡੀ ਸੰਵੇਦਨਸ਼ੀਲਤਾ ਹੁੰਦੀ ਹੈਗੀ, ਇੱਕ ਇੰਟ੍ਰਿੰਸਿਕ ਮੈਟਰ ਹੁੰਦਾ ਜਿਹੜਾ ਆਪਾਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਬਹਿ ਕਰਕੇ, ਸਿਵਲ ਮਹਿਕਮੇ ਨਾਲ ਬਹਿ ਕਰਕੇ ਕਰਦੇ ਹੈਗੇ ਆ। ਪੁਰਾਣਾ ਪਿਛੋਕੜ ਜਿਹੜਾ ਹੈਗਾ, ਕੋਈ ਕ੍ਰਾਈਮ ਹੋਇਆ ਹੋਵੇ ਜਾਂ ਕੋਈ ਇਲੈਕਸ਼ਨ ਰਿਲੇਟਡ ਆਫੈਂਸ ਹੋਇਆ ਹੋਵੇ ਜਾਂ ਕੋਈ ਆਪਸ ਵਿੱਚ ਧੜੇਬਾਜ਼ੀ ਜ਼ਿਆਦਾ ਹੋਵੇ, ਉਹ ਜਿਹੇ ਪਿੰਡਾਂ ਨੂੰ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਸੰਵੇਦਨਸ਼ੀਲ ਬਣਾਉਂਦੇ ਹੈਗੇ ਆ। ਉੱਥੇ ਵੱਖਰੇ ਤੌਰ ਤੇ ਜਿਹੜਾ ਹੈਗੇ ਨੇ ਮੈਜਰਸ ਲਏ ਜਾਂਦੇ ਨੇ, ਜਿੱਥੇ ਸਾਡੇ ਵੱਲੋਂ ਐਕਸਟਰਾ ਫੋਰਸ ਅਪਲਾਈ ਕੀਤੀ ਜਾਂਦੀ ਹੈ, ਉੱਥੇ ਡੀਸੀ ਸਾਹਿਬ ਵੱਲੋਂ ਜਿਹੜਾ ਹੈਗਾ ਵੀਡੀਓਗ੍ਰਾਫੀ ਵਗੈਰਾ ਦਾ ਵੀ ਅਰੇਂਜਮੈਂਟ ਕੀਤਾ ਜਾਂਦਾ ਹੈਗਾ। ਤਾਂ ਉਹ ਸਾਰੇ ਅਰੇਂਜਮੈਂਟਸ ਹੈਗੇ ਨੇ ਔਰ ਅਸੀਂ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੇ ਹਾਂ।